ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਧਾਂ ਵਾਲਾ, ਸਾਧਾਂ ਵਾਲਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਲਗਭਗ ਇਹ ਹੱਦ ਦੇ ਉੱਤੇ ਪਿੰਡ ਆ ਦੋਸਤੋ, ਫਰੀਦਕੋਟ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਹੱਦ ਲੱਗਦੀ ਹੈ। ਨੇੜੇ ਦੇ ਸਾਈਆਂ ਵਾਲਾ ਹੈ, ਤੂਤ ਪਿੰਡ ਨਾਲ ਹੈ। ਦੂਜੇ ਪਾਸੇ ਸਾਦਕ ਤੋਂ ਜਦੋਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ ਤਾਂ ਉਹ ਸੜਕ ਵੀ ਇਹਦੇ ਪਿੰਡ ਦੇ ਨੇੜ ਦੀ ਲੰਘੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਨੂੰ ਸ਼ੌਂਕ ਬਣਿਆ ਪਸ਼ੂਆਂ ਵਾਲੇ ਪਾਸੇ। ਹਾਲਾਂਕਿ ਰੁਝੇਵੇਂ ਹੋਰ ਵੀ ਬਹੁਤ ਹੈ, ਕਿਉਂਕਿ ਕਾਰੋਬਾਰ ਬਾਈ ਦਾ ਅਲੱਗ-ਅਲੱਗ ਜਿਹੜੇ ਉਹ ਬਿਜ਼ਨਸ ਹੈ, ਪਰ ਪਸ਼ੂਆਂ ਵਾਲੇ ਪਾਸੇ ਸ਼ੌਂਕ ਬਣਿਆ ਤਾਂ ਬਾਈ ਨੇ ਇਹ ਸੋਚਿਆ ਵੀ ਆਪਾਂ ਇੱਕ ਫਾਰਮ ਦੀ ਸ਼ੁਰੂਆਤ ਕਰਦੇ ਆਂ, ਲਾਰਜ ਫਾਰਮ ਦੀ। ਤਾਂ ਉਹਦੇ ਲਈ ਇੱਥੇ ਬਾਈ ਨੇ ਗਾਵਾਂ ਵੀ ਦੋ ਖਰੀਦੀਆਂ, ਟੌਪ ਦੀਆਂ ਗਾਵਾਂ ਖਰੀਦੀਆਂ। ਇਹਨਾਂ ਦੇ ਵਿੱਚੋਂ ਪਰਲੀ ਗਾਂ ਜਿਹੜੀ ਉਹ ਆਪਣੇ ਚੈਨਲ ਦੇ ਉੱਤੇ ਵੀਡੀਓ ਦੇਖ ਕੇ ਬਾਈ ਨੇ ਖਰੀਦੀ ਸੀ ਤੇ ਸਬੱਬ ਇਦਾਂ ਦਾ ਬਣਿਆ ਵੀ ਦੋਨੇ ਗਾਵਾਂ ਨੇ ਬੱਚੇ ਵੀ ਫੀਮੇਲ ਕਾਫ ਦਿੱਤੇ। ਮਤਲਬ ਸ਼ੁਰੂਆਤ ਜੇ ਆਪਾਂ ਇਸ ਪੱਖ ਤੋਂ ਦੇਖਦੇ ਆਂ, ਪਸ਼ੂਆਂ ਵਾਲੇ ਪੱਖ ਤੋਂ, ਤਾਂ ਸੋਹਣੀ ਹੋ ਗਈ ਸੀ ਬਾਈ ਦੀ। ਤੇ ਨਾਲ ਕਿਉਂਕਿ ਗਾਵਾਂ ਜ਼ਿਆਦਾ ਰੱਖਣ ਦਾ ਇਰਾਦਾ ਸੀ ਵੀ ਘੱਟੋ ਘੱਟ 10 ਗਾਵਾਂ ਤੋਂ ਵੀਰ ਕਹਿੰਦਾ ਵੀ ਸ਼ੁਰੂਆਤ ਕਰਨੀ ਹੈ, ਤਾਂ ਬਾਈ ਨੇ ਨਵੀਂ ਬਿਲਕੁਲ ਜਿਹੜੀ ਉਹ ਵੈਂਸਨ ਦੀ ਮਸ਼ੀਨ ਡਬਲ ਬਕਟ ਇੱਕ ਬਾਲਟੀ ਯੂਜ਼ ਕਰਨੀ ਸ਼ੁਰੂ ਕਰਤੀ ਸੀ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਇਹ ਮਸ਼ੀਨ ਆਈ ਹੈ ਤੇ ਦੂਜੀ ਬਾਲਟੀ ਹਜੇ ਆਉਣ ਲੱਗ ਗਈ ਪਈ ਆ, ਮਤਲਬ ਉਹਨੂੰ ਹਜੇ ਕੱਢਿਆ ਹੀ ਨਹੀਂ ਬਾਹਰ, ਉਵੇਂ ਹੀ ਉਹ ਪੈਕਿੰਗ ਦੇ ਵਿੱਚ ਹੀ ਹੈ। ਸੋ ਮਸ਼ੀਨ ਵੀ ਫਿੱਟ ਕਰਾ ਲਈ ਸੀ, ਪਰ ਕਈ ਵਾਰਾਂ ਕੁਛ ਹਾਲਾਤ ਇਦਾਂ ਦੇ ਬਣ ਜਾਂਦੇ ਆ ਵੀ ਜਿਵੇਂ ਮੈਂ ਪਹਿਲਾਂ ਵੀਡੀਓ ਬਣਾਉਣਾ ਹੁੰਦਾ ਵੀ ਕੁਛ ਕੰਮ ਸਾਨੂੰ ਛੱਡਣੇ ਪੈ ਜਾਂਦੇ ਆ ਕੁਛ ਸਮੇਂ ਲਈ ਕਈ ਵਾਰ, ਜਾਂ ਕਈ ਵਾਰ ਪੱਕੇ ਤੌਰ ਦੇ ਉੱਤੇ। ਪਰ ਇੱਥੇ ਜਿਹੜੀ ਕਹਾਣੀ ਬਣੀ ਉਹ ਇਹ ਚੱਕਰ ਬਣ ਗਿਆ ਵੀ ਬਾਈ ਦਾ ਆਪਦੇ ਬਿਜ਼ਨਸ ਜ਼ਿਆਦਾ ਹੈ ਤੇ ਵੀਰ ਨੇ ਸਪੋਰਟ ਲਈ ਆਪਦੇ ਨਾਲ ਇੱਕ ਵੀਰ ਤੋਂ। ਸਾਹਮਣੇ ਬਾਈ ਜੀ ਹੋਰੀ ਬੈਠੇ ਆ ਤੇ ਤੁਹਾਨੂੰ ਇੱਕ ਪੈਰ ਦੇ ਉੱਤੇ ਪਲਸਤਰ ਲੱਗਾ ਦਿਸਦਾ ਹੋਣਾ। ਇੱਥੇ ਕੰਮ ਚੱਲ ਰਿਹਾ ਸੀਗਾ ਮਿਸਤਰੀ ਦਾ, ਨਾਲ ਜਿਹੜੀ ਇਹ ਖੇਲ ਵਗੈਰਾ ਜਾਂ ਪਰਲੇ ਪਾਸੇ ਪਾਈਪਾਂ ਲਾ ਕੇ ਬਾਈ ਵੱਛੀਆਂ ਵਾਸਤੇ ਬਣਾ ਰਿਹਾ ਸੀ ਖੁਰਲੀ ਵਗੈਰਾ। ਤਾਂ ਅਚਾਨਕ ਜਿਹੜਾ ਉਹ ਕੰਮ ਕਰਦਿਆਂ ਤੋਂ ਹੀ ਬਾਈ ਦੇ ਸੱਟ ਲੱਗ ਗਈ, ਗਿੱਟਾ ਟੁੱਟ ਗਿਆ। ਤੇ ਹੁਣ ਦਿੱਕਤ ਇਹ ਆ ਗਈ ਵੀ ਆਪਾਂ ਨੂੰ ਪਤਾ ਲੇਬਰ ਜਿਹੜੀ ਉਹ ਮਿਲਦੀ ਔਖੀ ਹੈ। ਤਾਂ ਇੱਕ ਵਾਰ ਕਿਉਂਕਿ ਹੁਣ ਇਹ ਜਿਹੜਾ ਗਿੱਟੇ ਤੇ ਫ੍ਰੈਕਚਰ ਹੋਇਆ ਜਾਂ ਟੁੱਟਿਆ, ਉਹਨੂੰ ਟਾਈਮ ਲੱਗਣਾ ਰਿਕਵਰ ਹੋਣ ਤੇ। ਤਾਂ ਓਨਾ ਟਾਈਮ ਬਾਈ ਨੇ ਸੋਚਿਆ ਵੀ ਹਜੇ ਗਾਵਾਂ ਸੱਜਰ ਹੀ ਹੈ, ਇਹਨਾਂ ਨੂੰ ਆਪਾਂ ਵੇਚ ਦਿੰਨੇ ਆ ਤੇ ਜਦੋਂ ਪੈਰ ਬਿਲਕੁਲ ਸਹੀ ਹੋ ਜਾਂਦਾ ਤੇ ਦੁਬਾਰਾ ਫੇਰ ਉਦੋਂ, ਕਿਉਂਕਿ ਜਗ੍ਹਾ ਤਾਂ ਹੁਣ ਬਣ ਹੀ ਗਈ ਹੈ, ਤਾਂ ਫੇਰ ਗਾਵਾਂ ਬਾਈ ਰੱਖ ਲੂਗਾ। ਦੋ ਨਗ ਵਿਕਾਊ ਆ ਦੋਸਤੋ ਗਾਵਾਂ ਤੇ ਮਿਲਕਿੰਗ ਮਸ਼ੀਨ, ਕਿਉਂਕਿ ਜੇ ਜ਼ਿਆਦਾ ਟਾਈਮ ਨਾ ਵਰਤੀ ਤੇ ਇੱਥੇ ਪਈ ਆ ਤਾਂ ਕੋਈ ਇਹਦੀਆਂ ਰਬੜਾਂ ਸੁੱਕਣਗੀਆਂ ਜਾਂ ਕੋਈ ਦਿੱਕਤ ਨਾ ਆਵੇ, ਤੇ ਇਹ ਵੀ ਬਾਈ ਕਹਿੰਦਾ ਇੱਕ ਵਾਰ ਆਪਾਂ ਵੇਚ ਹੀ ਦਿਆਂਗੇ। ਸੋ ਇਹ ਦੋਨੇ ਵੱਛੀਆਂ ਦੋਨਾਂ ਗਾਵਾਂ ਦੇ ਨਾਲ ਹੈ। ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਖਰੀਦਣਾ ਚਾਹੋ ਦੋਸਤੋ, ਗਾਂ ਖਰੀਦਣੀ ਹੈ ਜਾਂ ਮਸ਼ੀਨ ਖਰੀਦਣੀ ਹੈ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ। ਦੋ ਵੈੜਾਂ ਦੋਨੇ ਹੀ ਵਾਈਟ ਰੰਗ ਦੀਆਂ ਬਾਈ ਨੇ ਖਰੀਦੀਆਂ ਤੇ ਦੋਨੇ ਹੀ ਚੰਗੇ ਦੁੱਧ ਵਾਲੀਆਂ। ਸ਼ੁਰੂਆਤ ਕਰਦੇ ਹਾਂ ਆਪਾਂ ਇਸ ਪਾਸੇ ਵਾਲੀ ਗਾਂ ਤੋਂ, ਬਿਲਕੁਲ ਤਾਜ਼ੀ ਸੂਈ ਵੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਗੁਰਚਰਨ ਸਿੰਘ, ਸਾਬਕਾ ਸਰਪੰਚ, ਪਿੰਡ ਸਾਧਾਂ ਵਾਲਾ ਜੀ, ਨੀਅਰ ਆਪਣੇ ਗੋਲੇ ਵਾਲਾ ਪਿੰਡ ਹੈ।
ਠੀਕ ਹੈ, ਠੀਕ ਹੈ। ਗੁਰਚਰਨ ਬਾਈ, ਧਿਆਨ ਚ ਆਉਂਦਾ ਵੀ ਕੁਝ ਦਿਨ ਪਹਿਲਾਂ ਹੀ ਗਾਵਾਂ ਖਰੀਦੀਆਂ ਹੈ ਨਾ,
ਹਾਂਜੀ ਬਾਈ ਜੀ, ਹਜੇ 10 ਕੁ ਦਿਨ ਦਾ ਹੀ ਆਪਣਾ ਪ੍ਰੋਜੈਕਟ ਹੈ ਜੀ।
10 ਕੁ ਦਿਨਾਂ ਦਾ ਹੀ ਹੈ।
10 ਦਿਨ, ਹਾਂਜੀ, ਕਿਉਂਕਿ 15 ਤਰੀਕ ਨੂੰ ਆਪਣੀ ਪਹਿਲੀ ਵੀਡੀਓ ਤੁਹਾਡੀ ਲੋਡ ਹੋਈ ਸੀ 15 ਅਪ੍ਰੈਲ ਨੂੰ, ਤੇ ਉਹਦੇ 'ਚ ਆਪਾਂ ਦੇਖ ਕੇ ਇਹ 16 ਅਪ੍ਰੈਲ ਨੂੰ ਲੈ ਕੇ ਆਏ ਸੀ ਪਹਿਲੀ ਗਾਂ।
ਹੂੰ,
ਇਹ 22 ਤਰੀਕ ਨੂੰ ਆਪਣੇ ਕੋਲੇ ਆ ਕੇ ਸੂਈ ਸੀ।
ਠੀਕ ਹੈ, ਠੀਕ ਹੈ।
ਇਹ ਆਪਣਾ ਇਹਨੇ ਟਾਰਜਨ ਬੁੱਲ ਦੀ ਜਿਹੜੀ ਫੀਮੇਲ, ਹਾਂ, ਵੱਛੀ ਨੂੰ ਜਨਮ ਦਿੱਤਾ ਜੀ।
ਵੱਛੀ ਨੂੰ ਜਨਮ ਦਿੱਤਾ। ਇਹ ਖਰੀਦੀ ਸੀ ਆਪਾਂ, ਪਿੰਡ ਸੀਗਾ ਸੰਧੂ ਕਲਾਂ, ਬਾਈ ਸੰਦੀਪ ਦੇ ਘਰੋਂ।
ਸੰਧੂ ਕਲਾਂ ਤੋਂ।
ਠੀਕ ਹੈ।
ਹਾਂਜੀ ਹਾਂਜੀ
ਅੱਛਾ ਬਾਈ, ਇਹ ਤੋਂ ਪਹਿਲਾਂ ਇੱਕ ਗੱਲ ਇਹ ਪੁੱਛਣੀ ਆ ਵੀ ਇਹ ਆਪਾਂ ਨੂੰ ਸ਼ੌਂਕ ਬਣਿਆ ਸੀ ਵੀ ਆਪਾਂ ਪਸ਼ੂਆਂ ਦਾ ਫਾਰਮ ਬਣਾਉਣਾ ਹੈ, ਸ਼ੁਰੂਆਤ ਕਰਨੀ ਹੈ।
ਹਾਂਜੀ ਹਾਂਜੀ।
ਦਿੱਕਤ ਫਿਰ ਉਹ ਬਾਈ ਜੀ ਹੋਰਾਂ ਦਾ ਗਿੱਟਾ ਟੁੱਟਣ ਕਰਕੇ?
ਦਿੱਕਤ ਬਾਈ ਜੀ ਆਇਆ, ਮੇਰਾ ਇੱਕ ਤਾਂ ਇੱਥੇ ਪਿੰਡ ਆੜ੍ਹਤ ਦਾ ਕੰਮ ਹੈ ਜੀ, ਇੱਕ ਆਪਣਾ ਪੈਟਰੋਲ ਪੰਪ ਹੈ ਜੀ ਮੇਰਾ।
ਹੂੰ, ਠੀਕ ਹੈ।
ਇਹ ਬਾਈ ਜੀ ਮੇਰੇ ਨਾਲ ਅਸੀਂ ਦੋਨਾਂ ਨੇ ਰਲ ਕੇ ਸ਼ੁਰੂ ਕਰਨ ਦਾ ਵਿਚਾਰ ਬਣਾਇਆ ਤੇ ਮੇਰੇ ਵੀਰ ਜੀ ਇੱਥੇ ਰਹਿਣ ਲੱਗ ਪਏ ਆਪਣੇ ਪਿੰਡ, ਇਹਨਾਂ ਨੇ ਜਗ੍ਹਾ ਲੈ ਲਈ ਸੀ ਤੇ ਕਹਿੰਦੇ ਚਲ ਮੈਂ ਸੰਭਾਲ ਲਾਂਗਾ ਨਾਲ ਰਲ ਕੇ, ਤੇ ਉਹਦੇ ਕਰਕੇ ਲਿਆ ਸੀ।
ਹੂੰ, ਅੱਛਾ। ਹੂੰ,
ਤੇ ਇੱਥੇ ਜਦੋਂ ਕੰਮ ਚੱਲਦਾ ਸੀ ਤੇ ਵੀਰ ਜੀ ਦਾ ਜਿਹੜਾ ਗਿੱਟਾ ਹੈ ਉਹ ਟੁੱਟ ਗਿਆ ਜੀ, ਤੇ ਉਹ ਹੁਣ ਕੱਲ੍ਹ ਦਿਖਾਇਆ, ਉਹ 6 ਮਹੀਨੇ ਦਾ ਡਾਕਟਰ ਸਾਹਿਬ ਨੇ ਕਹਿਤਾ ਵੀ 6 ਮਹੀਨੇ ਨਹੀਂ ਵਰਕ ਕਰ ਸਕਦੇ, ਹਜੇ 2 ਮਹੀਨੇ ਦਾ ਪਲਸਤਰ ਹੀ ਖੋਲ੍ਹਣਾ ਹੈ ਜੀ।
ਅੱਛਾ, ਅੱਛਾ।
ਹਾਂਜੀ, ਉਹਦੇ ਕਰਕੇ ਫਿਰ ਹੁਣ ਅਸੀਂ ਇਹ ਸੋਚਿਆ ਵੀ ਹੁਣ ਹੱਲ ਹੁੰਦਾ ਨਹੀਂ ਹੈ ਜੀ ਕੋਈ, ਆਪ ਤਾਂ ਇੱਥੇ ਰੁਕ ਨਹੀਂ ਸਕਦੇ, ਤੇ ਫਿਰ ਅਸੀਂ ਸੋਚਿਆ ਵੀ ਕੇਰਾਂ ਗਾਵਾਂ ਵੇਚ ਦਿੰਦੇ ਹਾਂ ਜੀ, ਫਿਰ ਦੁਬਾਰਾ ਜਦੋਂ ਸਮਾਂ ਬਣਿਆ ਫਿਰ ਲੈ ਲਾਂਗੇ ਜੀ।
ਹੂੰ ਹੂੰ, ਠੀਕ ਹੈ। ਜਦੋਂ ਬਾਈ ਜੀ ਹੋਰੀ ਸੈੱਟ ਹੋ ਗਏ ਫਿਰ ਉਦੋਂ ਕਿਹੜਾ ਸ਼ੁਰੂ ਕਰ ਲਾਂਗੇ ਦੁਬਾਰਾ, ਹੈ ਨਾ?
ਹਾਂ, ਸੈੱਟ ਹੋ ਗਏ ਜੀ। ਸ਼ੁਰੂ ਤਾਂ ਕਰਾਂਗੇ ਜੀ, ਹੁਣ ਸ਼ੈੱਡ ਵਗੈਰਾ ਪਾਏ ਆ ਜੀ, ਐਂ ਤਾਂ ਹੁਣ ਛੱਡਿਆ ਨਹੀਂ ਜਾ ਸਕਦਾ, ਪਰ ਅੱਜ ਮਜਬੂਰੀ ਬਣ ਗਈ ਹੈ ਜੀ।
ਹੂੰ, ਸਹੀ ਹੈ,
ਗਾਵਾਂ ਬਹੁਤ ਚੰਗੀਆਂ, ਗਾਵਾਂ ਦੇ ਵਿੱਚ ਕੋਈ ਲਾਂਭਾ ਨਹੀਂ ਹੈ ਜੀ।
ਠੀਕ ਹੈ। ਅੱਛਾ ਬਾਈ, ਪਹਿਲੇ ਨੰਬਰ ਤੇ ਇਹ ਗਾਂ ਜਿਹੜੀ ਆਪਾਂ ਸਾਹਮਣੇ ਦਿਖਾ ਰਹੇ ਹਾਂ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ, ਦੋ ਦੰਦ ਵੱਛੀ ਹੈ ਜੀ ਹੁਣ ਕੰਪਲੀਟ, ਦੋ ਦੰਦ।
ਪਹਿਲਾ ਸੂਆ, ਦੋ ਦੰਦ।
ਹਾਂਜੀ,
ਠੀਕ ਹੈ। ਇਹ ਸੂਈ ਕਿੱਦਾਂ, ਆਪਣੇ ਘਰੇ ਆ ਕਿ ਸੂਈ ਹੈ?
ਆਪਣੇ ਘਰੇ ਆ ਕੇ ਸੂਈ ਹੈ ਜੀ, 23 ਤਰੀਕ ਨੂੰ ਸੂਈ ਹੈ ਜੀ ਇਹ।
23 ਤਰੀਕ ਨੂੰ, ਅੱਜ 29, 30 ਤਰੀਕ ਹੈ ਅੱਜ।
ਹਾਂਜੀ, 30 ਤਰੀਕ, ਹਾਂਜੀ, ਸੱਤਵਾਂ ਦਿਨ ਹੈ ਜੀ ਅੱਜ।
ਠੀਕ ਹੈ, ਸੱਤਵਾਂ ਦਿਨ ਹੈ।
ਹਾਂਜੀ, 22 ਲੀਟਰ ਹੈ ਜੀ ਪੂਰਾ ਤੋਲ ਕੇ ਠੰਡਾ ਦੁੱਧ ਜੀ, 22 ਲੀਟਰ ਬੋਲਾ ਤਿਆਰ ਹੈ ਜੀ ਜਮ੍ਹਾਂ।
ਹੁਣ ਬੌਲਾ ਕਿੰਨਾ ਖਊਗਾ ਅੰਦਾਜ਼ਾ? ਠੀਕ ਹੈ, 22 ਲੀਟਰ ਬੌਲਾ ਇਸ ਟਾਈਮ ਤਿਆਰ ਹੈ। ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਹਾਂਜੀ ਹਾਂਜੀ, ਵੱਛੀ ਦਿੱਤੀ ਹੈ ਜੀ। ਹਾਂ, ABS ਦੀ ਕੋਈ ਟੀਕੇ ਦੀ ਵੱਛੀ ਹੈ ਜੀ।
ਠੀਕ ਹੈ। ਕੀ ਡਿਮਾਂਡ ਰਹੂਗੀ ਬਾਈ?
ਡਿਮਾਂਡ ਇਹਦੀ ਜੀ ਲੈਣ ਦੇਣ ਵਾਲੀ ਗੱਲ 1.45 ਕਰ।
1.45 ਦੀ ਦੇ ਦਿਆਂਗੇ।
ਹਾਂਜੀ ਹਾਂਜੀ
ਮੇਰੇ ਖਿਆਲ ਚ ਲਗਭਗ ਇਸੇ ਰੇਟ 'ਚ ਹੀ ਸੌਦਾ ਹੋਇਆ ਸੀ ਆਪਣਾ।
ਹਾਂਜੀ ਹਾਂਜੀ, ਹਾਂ, ਆਪਾਂ ਕੋਈ ਕਮਾਈ ਵਾਲੀ ਕੋਈ ਗੱਲ ਨਹੀਂ ਕਰਦੇ ਜੀ, ਸਾਡੀ ਤਾਂ ਮਜਬੂਰੀ ਬਣ ਗਈ, ਮਨ ਬਹੁਤ ਪਰੇਸ਼ਾਨ ਹੈ।
ਸਹੀ,
ਚਲੋ ਜੇ ਕਿਸੇ ਦੇ ਘਰੇ ਜਾਣ ਤਾਂ ਮਹਾਰਾਜ ਸੁਣਨੀਆਂ ਕਰੇ, ਇਹਨਾਂ ਨੇ ਵਿਚਾਰੀਆਂ ਨੇ ਕੋਈ ਕਮੀ ਨਹੀਂ ਵਿਖਾਈ, ਹੁਣ ਤਾਂ ਕਮੀ ਤਾਂ ਆਪਦੇ ਤੋਂ ਨਹੀਂ ਪਹੁੰਚਿਆ ਜਾ ਰਿਹਾ, ਉਹ ਇੱਕ ਲਹਿਦਾ ਗੱਲ ਹੈ।
ਠੀਕ ਹੈ, ਸਹੀ ਹੈ। ਉਹ ਤਾਂ ਕੁਦਰਤੀ ਗੱਲ ਬਣ ਗਈ। ਸੋ ਦੋਸਤੋ ਦੇਖੋ, ਪਹਿਲਾ ਸੂਆ ਬਾਈ ਕਹਿੰਦਾ ਸੂਈ ਹੈ ਤੇ ਦੋ ਦੰਦ ਹੈ, 1.45 ਰੇਟ ਹੈ, ਦੁੱਧ 22 ਲੀਟਰ, ਸੱਤਵੇਂ ਦਿਨ ਹੈ ਤੇ ਵੱਛੀ ਇਹਦੇ ਨਾਲ ਬਲੈਕ ਰੰਗ ਵਾਲੀ ਹੈ ਬਾਈ।
ਹਾਂਜੀ ਹਾਂਜੀ
ਪਰਲੀ ਵੱਛੀ ਹੈ ਨਾ?
ਹਾਂਜੀ, ਪਰਲੀ ਵੱਛੀ ਹੈ ਜੀ।
ਸੋ ਵੱਛੀ ਪਹਿਲਾਂ ਦੇਖ ਲਓ ਦੋਸਤੋ, ਇਹ ABS ਦੇ ਕਿਸੇ ਬੁੱਲ ਦੀ ਹੈ, ਬਾਈ ਨੇ ਖਰੀਦੀ ਹੈ, ਕੋਈ ਘਰੇ AI ਨਹੀਂ ਕਰਾਈ ਸੀਗੀ ਵੈੜ ਦੀ। ਸੋ ਇਹ ਵੱਛੀ ਉਹਦੇ ਨਾਲ ਹੈ। ਆਪਾਂ ਤੋਰ ਕੇ ਤੁਹਾਨੂੰ ਦਿਖਾਉਂਦੇ ਬਾਈ, ਖੋਲ ਮਾੜਿਆ ਤੋਰ ਦਈਏ।
ਹਾਂਜੀ
ਸੋ ਪਹਿਲਾ ਸੂਆ ਵੈੜ, 22 ਲੀਟਰ ਦੁੱਧ ਤੋਂ ਸਟਾਰਟਿੰਗ ਮੰਨ ਲਓ ਤੁਸੀਂ। ਸੋਹਣੇ ਰੰਗ ਦੀ ਹੈ, ਵਾਈਟ ਰੰਗ, ਪੂਰੀ ਹਾਈਟ, ਹਵਾਨਾ ਫਿਕਸ ਜਿਹਾ, ਸਾਈਜ਼ ਤੁਹਾਡੇ ਸਾਹਮਣੇ ਹੈ। ਮਸ਼ੀਨ ਦੇ ਉੱਤੇ ਬਾਈ ਚਵਾਈ ਕਰਦਾ, ਵਜਨ ਚੰਗਾ ਗਾਂ ਦਾ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਲਿਓ ਬਾਈ, ਮੋੜ ਲਓ ਭਾਵੇਂ ਇੱਥੋਂ। ਸੋ ਸੋਹਣੇ ਢਾਂਚੇ ਦੀ ਵੈੜ ਆ ਦੋਸਤੋ ਪਹਿਲੇ ਨੰਬਰ ਤੇ। ਇਹਦਾ ਸਟਰਕਚਰ ਤੁਸੀਂ ਦੇਖ ਸਕਦੇ ਹੋ।
ਵਾਈਟ ਰੰਗ ਦੇ ਵਿੱਚ ਇਹ ਵੱਛੀ ਪਹਿਲਾ ਸੂਆ ਸੂਈ ਹੈ। ਸੋ ਹਾਈਟ ਲੈਂਥ ਫੁੱਲ ਆ ਦੋਸਤੋ, ਬਾਕੀ ਹਵਾਨਾ ਅੱਗੇ ਨੂੰ ਪਿਛਾਂਹ ਨੂੰ ਚੰਗਾ ਦਿਸਦਾ। ਫੀਡ ਵਗੈਰਾ ਬਾਈ ਨੇ ਸਟਾਕ ਹੀ ਮੰਗਾ ਲਿਆ ਸੀ ਤੇ ਨਾਲ ਕਾਫ ਸਟਾਰਟਰ ਵੀ ਤੁਸੀਂ ਦੇਖ ਸਕਦੇ ਹੋ। ਮਤਲਬ ਕੁਦਰਤੀ ਸਮੱਸਿਆ ਬਣ ਗਈ ਤੇ ਉਹਦਾ ਹੁਣ ਹੱਲ ਵੀ ਇਹ ਹੈ ਨਹੀਂ, ਕਿਉਂਕਿ ਲੇਬਰ ਦੀ ਕਿੱਲਤ ਹੈ, ਲੇਬਰ ਮਿਲਦੀ ਨਹੀਂ। ਨਹੀਂ ਤਾਂ 6 ਮਹੀਨੇ ਕੋਈ ਇਦਾਂ ਵੀ ਐਡਜਸਟ ਹੋ ਸਕਦੇ ਸੀਗੇ ਵੀ ਕੋਈ ਲੇਬਰ ਵਾਲਾ ਵੀਰ ਇੱਥੋਂ ਐਡਜਸਟ ਕਰ ਲੈਂਦੇ, ਪਰ ਅੱਜ ਦੇ ਟਾਈਮ 'ਚ ਇਹ ਥੋੜ੍ਹੀ ਸਮੱਸਿਆ ਬਣੀ ਖੜੀ ਹੈ। ਮੌਕੇ ਤੇ ਲੇਬਰ ਦਾ ਹੱਲ ਕਰਨਾ ਬਹੁਤ ਔਖਾ। 2 ਨੰਬਰ ਤੇ ਜਿਹੜੀ ਗਾਂ ਆਪਣੇ ਚੈਨਲ ਤੋਂ ਬਾਈ ਨੇ ਖਰੀਦੀ ਸੀ ਤੇ ਸੰਦੀਪ ਬਾਈ ਆ ਸੰਧੂ ਕਲਾਂ ਵਾਲਾ, ਸ਼ਾਰਟ ਵੀਡੀਓ ਹੀ ਪਾਈ ਸੀ ਤੇ ਉੱਥੋਂ ਹੀ ਬਾਈ ਨੂੰ ਪਸੰਦ ਆ ਗਈ। ਪੂਰੀ ਵੀਡੀਓ ਅਜੇ ਚੱਲੀ ਨਹੀਂ ਸੀ, ਸ਼ਾਰਟ ਵੀਡੀਓ ਤੇ ਬਾਈ ਨੇ ਖਰੀਦ ਲਈ ਸੀ। ਬਾਈ ਇਹ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ ਤੇ ਬਰੂਟ ਬੁੱਲ ਦੀ ਹੈ ਜੀ ਇਹ।
ਠੀਕ ਹੈ, ਠੀਕ ਹੈ। ਸੂਈ ਨੂੰ ਅੱਜ ਇਹ 22 ਤਰੀਕ ਨੂੰ ਸੂਈ ਹੈ।
ਹਾਂਜੀ, ਇਹ 22 ਤਰੀਕ ਨੂੰ ਸੂਈ ਹੈ ਜੀ ਆਪਣੇ ਕੋਲ।
ਠੀਕ ਹੈ।
ਹਾਂਜੀ, ਵੱਛੀ ਇਹਨੇ ਟਾਰਜਨ ਬੁੱਲ ਦੀ ਵੱਛੀ ਹੈ ਜੀ ਇਹਦੀ।
ਤੇ ਇਹਨੇ ਵੱਛੀ ਜਿਹੜੀ ਦਿੱਤੀ ਆ, ਠੀਕ ਹੈ, ਟਾਰਜਨ ਬੁੱਲ ਦੀ ਵੱਛੀ ਹੈ।
ਹਾਂਜੀ ਹਾਂਜੀ, ਇਹਦਾ ਉਹਨਾਂ ਨੇ ਦੱਸਿਆ ਸੀ ਆਪਾਂ ਨੂੰ ਡਾਕਟਰ ਸਾਹਿਬ।
22 ਤਰੀਕ ਦੀ ਇਹ ਸੂਈ ਹੈ, ਇਹਨੂੰ ਵੀ ਅੱਜ 7 ਕੁ ਦਿਨ ਹੀ ਹੋਏ।
ਹਾਂ, 8 ਦਿਨ ਹੋ ਗਏ ਜੀ ਇਹਨੂੰ।
ਠੀਕ ਹੈ। ਅੱਛਾ, ਇਹਦੇ ਥੱਲੇ ਹੁਣ ਦੁੱਧ ਕਿੰਨਾ?
ਹਾਂਜੀ, 36 ਲੀਟਰ ਦੁੱਧ ਇਹਦੇ ਬੌਲਾ ਜਿਹੜਾ 36 ਲੀਟਰ ਤਿਆਰ ਹੈ ਜੀ ਬਿਲਕੁਲ।
36 ਲੀਟਰ ਇਸ ਟਾਈਮ ਇਹਦੇ ਥੱਲੇ ਬੌਲਾ ਹੈਗਾ।
ਇਹ ਡੇਲੀ 1.5 ਲੀਟਰ 1.75 ਲੀਟਰ ਵੱਧ ਜਾਂਦੀ ਹੈ ਜੀ।
ਠੀਕ ਹੈ,
25 ਲੀਟਰ ਤੋਂ ਸਟਾਰਟ ਹੋ ਗਈ ਸੀ ਇਹ ਪਹਿਲਾ ਦਿਨ ਜਿਹੜਾ ਖਾਲੀ ਕਰੀ, 25 ਲੀਟਰ ਇਹਨੇ ਬੌਲਾ ਪਹਿਲੇ ਦਿਨ ਦਿੱਤਾ ਸੀਗਾ ਜੀ।
ਠੀਕ ਹੈ, ਠੀਕ ਹੈ।
ਹਾਂ, ਇਹ 40-45 ਤੱਕ ਵਧੀਆ ਆਰਾਮ ਨਾਲ ਜਾਊਗੀ ਜੀ।
ਯਾਨੀ 40 ਤੋਂ ਬਾਹਰ ਤਾਂ ਫਿਰ ਆਰਾਮ ਨਾਲ ਚੱਲ।
40 ਤੋਂ ਬਾਅਦ ਤਾਂ ਗਾਰੰਟੀ ਹੈ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ।
ਹਾਂ,
ਇਹਦੀ ਡਿਮਾਂਡ ਕੀ ਰਹੂਗੀ ਫਿਰ ਬਈ?
ਇਹਦੀ ਡਿਮਾਂਡ ਲੈਣ ਦੇਣ ਵਾਲੀ 1.65 ਹੈ ਜੀ, 1,65,000।
1,65,000। ਠੀਕ ਹੈ। ਸੋ ਦੋਸਤੋ, ਇਹ ਵੈਸੇ ਤਾਂ ਦੋਨੇ ਹੀ ਗਾਵਾਂ ਤੁਸੀਂ ਦੋ ਨਹੀਂ ਖਰੀਦੋਗੇ, ਚਾਰ ਖਰੀਦੋਗੇ, ਕਿਉਂਕਿ ਮੈਂ ਵੱਛੀਆਂ ਬਾਰੇ ਇਹ ਗੱਲ ਐਡ ਕਰਦਾ ਹੁੰਦਾ ਵੀ ਇਹ 1.5 ਸਾਲ ਦੀ ਵੱਛੀ ਨਾਲ ਦੀ ਗਾਂ ਬਣ ਜਾਂਦੀ ਹੈ। ਟਾਰਜਨ ਬੁੱਲ ਦੀ ਵੱਛੀ ਹੈ, ਬਰੂਟ ਬੁੱਲ ਦੀ ਆਪ ਵੈੜ ਹੈ। ਇਹ 2 ਨੰਬਰ ਤੇ ਜਿਹੜੀ ਹੁਣ ਵੈੜ ਤੋਰਾਂਗੇ ਉਹਦੇ ਨਾਲ ਬੱਚਾ ਹੈ। 22 ਤਰੀਕ ਦੀ ਸੂਈ ਹੈ। ਸੂਈ ਦਾ ਵੀ ਇੱਥੋਂ ਕਨਫਰਮ ਹੋ ਜਾਣਾ ਵੀ ਵੀਡੀਓ ਚੈਨਲ ਦੇ ਉੱਤੇ ਮੇਰੇ ਖਿਆਲ 'ਚ 15 ਤਰੀਕ ਦੇ ਆਸ-ਪਾਸ ਪਾਈ ਵੀ ਹੈ, ਉਦੋਂ ਗੱਭਣ ਵੈੜ ਸੀ ਇਹ।
15 ਨੂੰ ਪਾਈ ਹੈ।
ਬਾਈ ਤੋਰ ਕੇ ਇਹਨੂੰ ਵੀ। ਸੋ 36 ਲੀਟਰ ਇਸ ਟਾਈਮ, 35 ਲੀਟਰ ਤੋਂ ਬਾਹਰ ਦੁੱਧ ਹਾਜ਼ਰ ਹੈ। ਡੇਲੀ ਚੰਗੀ ਸਪੀਡ ਨਾਲ ਇਹ ਗਾਂ ਦੁੱਧ ਵਧ ਰਹੀ ਹੈ। ਸੂਆ ਇਹਦਾ ਤੀਜਾ ਹੈ। ਹਵਾਨੇ ਦੇ ਉੱਤੇ ਨਾੜਾਂ ਬੜੀਆਂ ਚੰਗੀਆਂ ਤੇ ਇਹਦੀ ਵੀਡੀਓ ਬੜੀ ਚੱਲੀ ਸੀ। ਉਦੋਂ ਬਾਅਦ ਚ ਉੱਥੇ ਜੇ ਬਾਈ ਵੇਚਦਾ ਤਾਂ ਇੱਥੋਂ ਇਸ ਗਾਂ ਦਾ ਜਿਹੜਾ ਸੌਦਾ ਹੋਇਆ ਸੀ ਉਹਦੇ ਚੋਂ ਨਫਾ ਵੀ ਮਿਲਦਾ ਸੀ, ਪਰ ਕਿਉਂਕਿ ਸ਼ੌਂਕ ਨਾਲ ਖਰੀਦੀ ਸੀ, ਘਰੇ ਰੱਖਣ ਨੂੰ ਖਰੀਦੀ ਸੀ, ਤਾਂ ਉਹਦੇ ਕਰਕੇ ਉੱਥੇ ਵੇਚਣਾ ਤਾਂ ਸਵਾਲ ਹੀ ਨਹੀਂ ਬਣਦਾ ਸੀ। ਪਰ ਅੱਜ ਸਬੱਬ ਇਦਾਂ ਦਾ ਬਣ ਗਿਆ ਵੀ ਹੁਣ ਇਹ ਵੇਚਣੀ ਪੈ ਰਹੀ ਹੈ। ਹਵਾਨਾ ਬੜਾ ਚੰਗਾ ਹੈ ਦੋਸਤੋ, ਬਹੁਤ ਸੋਹਣਾ ਹਵਾਨਾ ਇਹਦਾ ਦਿਸਦਾ ਹੈ। ਬਈ ਇਹਦਾ ਗੇੜਾ ਇੱਕ ਹੋਰ ਕਢਾਵਾਂਗੇ ਆਪਾਂ। ਸੋ ਵੈੜ ਫੇਰ ਤੋਰਾਂਗੇ ਦੋਸਤੋ। ਤੁਸੀਂ ਇਹਦੀ ਅਗਾੜੀ ਨੋਟ ਕਰਿਓ, ਇਹਦਾ ਸਟਰਕਚਰ ਤੁਸੀਂ ਨੋਟ ਕਰੋ ਦੋਸਤੋ। ਹਵਾਨਾ ਜਿਹੜਾ ਉਹ ਬੜਾ ਬਾ ਕਮਾਲ ਇਹਦਾ, ਚੌਰਸ ਬਿਲਕੁਲ, ਰੁੱਖ ਬਹੁਤ ਸੋਹਣਾ ਵੈੜ ਦਾ ਤੇ ਆਸ ਹੈ ਵੀ ਇਹ 40 ਕਿਲੋ ਤੋਂ ਬਾਹਰ ਦੁੱਧ ਦੇਊ। 8ਵੇਂ ਦਿਨ 36 ਹੈ ਤਾਂ 45 ਦੀ ਆਸ ਵੀ ਕਰ ਸਕਦੇ ਹੋ। ਲੈ ਚੱਲੋ ਬਾਈ, ਪਰ ਤੁਸੀਂ 40 ਕਿਲੋ ਮੰਨ ਕੇ ਸੌਦਾ ਭਾਵੇਂ ਕਰ ਲਿਓ। ਇੱਕ ਹੋਰ ਗੱਲ ਧਿਆਨ ਚ ਲਿਆ ਦਿਆਂ ਵੀ ਇਹ ਜਿਹੜੀ ਕੀਮਤ ਰੱਖੀ ਹੈ ਨਾ, ਇਹ ਖਰੀਦ ਮੁੱਲ ਜਿਹੀ ਹੈ, ਕੋਈ ਐਂ ਨਹੀਂ ਹੈ ਵੀ ਬਾਈ ਨੇ ਹੁਣ ਵੇਚਣੇ ਆ ਤੇ ਇਹਨਾਂ ਚੋਂ ਕੋਈ ਨਫਾ ਕਮਾਉਣਾ। ਬਸ ਇਹ ਹੈ ਵੀ ਚਲੋ ਹੁਣ ਕੇਰਾਂ ਕੁਦਰਤੀ ਕੋਈ ਮੁਸ਼ਕਲ ਆ ਗਈ ਹੈ ਤੇ ਉਹ ਪੈਸਾ ਜਿਹੜਾ ਆਪਦਾ ਬਹੁਤਾ ਨਾ ਘਟੇ, ਘਟਣਾ ਤਾਂ ਥੋੜ੍ਹਾ ਬਹੁਤ ਹੈਗਾ ਹੀ ਹੈ, ਪਰ ਬਹੁਤਾ ਜ਼ਿਆਦਾ ਨਾ ਘਟੇ, ਕਿਉਂਕਿ ਹਜੇ ਦਿਨ ਹੀ ਹੋਏ ਆ ਸ਼ੁਰੂਆਤ ਹੋਈ ਨੂੰ। ਸੋ ਇਹ ਦੋਸਤੋ ਦੋ ਗਾਵਾਂ ਵਿਕਾਊ ਸੀ, ਦੋਨਾਂ ਨਾਲ ਬੱਚੇ ਫੀਮੇਲ ਕਾਫ ਹੈ। ਮਿਲਕਿੰਗ ਮਸ਼ੀਨ ਬਾਈ ਨੇ ਇਸ ਸਾਈਡ ਤੋਂ ਫਿਟਿੰਗ ਕਰਾਈ ਹੈ, ਕਿਉਂਕਿ ਗਾਵਾਂ 10 ਇਰਾਦਾ ਸੀ ਵੀ ਪਾਉਣੀਆਂ, ਇਧਰੋਂ ਫਿਟਿੰਗ ਹੋ ਗਈ ਹੈ, ਨਵੀਂ ਫਿਟਿੰਗ ਹੈ ਬਿਲਕੁਲ, ਸਿਰਫ ਇੱਕ ਪੁਆਇੰਟ ਹੀ ਬਾਈ ਨੇ ਯੂਜ਼ ਕੀਤਾ ਹੈ ਇਸ ਪਾਈਪ ਦਾ। ਤਾਂ ਬਾਈ ਇਹ ਜਿਹੜੀ ਮਸ਼ੀਨ ਹੈ ਆਪਾਂ ਇਹ ਜਮਾ ਨਵੀਂ ਲਿਆਂਦੀ ਹੈ ਤਾਂ?
ਜਮਾ ਨਵੀਂ ਜੀ, ਬਿੱਲ ਆਪਣੇ ਕੋਲੇ ਹੈ ਜੀ।
ਠੀਕ ਹੈ।
64,000 ਦੀ ਲਿਆਂਦੀ ਹੈ ਇਹ, ਸ਼ਾਇਦ 26 ਤਰੀਕ ਨੂੰ ਲਿਆਂਦੀ ਹੈ ਜੀ।
64,000 ਦੀ। ਇਹ ਡਬਲ ਬਕਟ ਹੈ?
ਹਾਂਜੀ, ਡਬਲ ਬਕਟ, ਇੱਕ ਬਕਟ ਤਾਂ ਯੂਜ਼ ਹੀ ਨਹੀਂ ਹੋਈ ਜੀ ਹਜੇ।
ਠੀਕ ਹੈ, ਇੱਕ ਹੀ ਲਾਇਆ ਸੀ ਆਪਾਂ।
ਇੱਕ ਹੀ ਲਾਈ ਹੈ ਜੀ, ਦੂਜੀ ਪਾਰਟੀ ਤਾਂ ਪਈ ਹੈ ਜੀ, ਪੈਕਿੰਗ ਬੰਦ ਪਈ ਹੈ ਜੀ।
ਠੀਕ ਹੈ, ਜਿਹੜੀ ਇਹ ਫਿਟਿੰਗ ਹੈ ਇਹਦਾ ਸਮਾਨ ਫਿਰ ਅਸੈਸਰੀ ਆਪਾਂ ਆਪ ਦੀ ਲਿਆਂਦੀ ਹੈ ਇਹ ਜਿਹੜੀ ਸਾਰੀ ਲੱਗੀ ਨੇ?
ਹਾਂ, ਅਸੈਸਰੀ ਆਪਦੀ ਲਿਆਂਦੀ ਹੈ ਜੀ, ਤੇ ਜਿਹੜਾ ਉਹ ਕੁਛ ਐਕਸਟਰਾ ਸਮਾਨ ਆਪਾਂ ਲੈ ਲਿਆ ਸੀ ਨਾਲ, ਥੱਲੇ ਫਰੇਮ ਵਗੈਰਾ ਲੈ ਲਿਆ ਸੀਗਾ ਜੀ।
ਠੀਕ ਹੈ। ਅੱਛਾ, ਠੀਕ ਹੈ।
ਜੇ ਕਿਸੇ ਵੀਰ ਨੂੰ ਜਚੂਗੀ ਤਾਂ ਭਲਾ ਸਾਰਾ ਹੀ ਲੈ ਜੇ ਜੀ, ਸਾਨੂੰ ਤਾਂ ਕੋਈ ਨਹੀਂ।
ਠੀਕ ਹੈ, ਉਵੇਂ ਕੋਈ ਚੱਕਰ ਨਹੀਂ, ਜਾਣੀ 64,000 ਦਾ ਆਪਣਾ ਪੱਕਾ ਬਿੱਲ ਹੈ ਤੇ ਬਾਕੀ ਜਿਹੜੀ ਅਸੈਸਰੀ ਹੈ ਚਲੋ ਕੁਛ ਇਹ ਹੈ ਵੀ ਆਪਾਂ ਹੁਣ ਵੇਚਣਾ ਤੇ ਨਾਲ ਕੁਛ ਉਹਦੇ ਚੋਂ ਮਾਨ ਤਾਨ ਹੋ ਜਾਊਗਾ ਨਾ।
ਹਾਂਜੀ ਹਾਂਜੀ ਹਾਂਜੀ, ਪੱਕਾ ਬਿੱਲ ਹੈ। ਹਾਂਜੀ ਹਾਂਜੀ, ਹਾਂ, ਉਹ ਹੁਣ ਘਾਟਾ ਤਾਂ ਪੈਣਾ ਹੀ ਹੈ ਜੀ, ਇਹ ਕੋਈ ਸ਼ੱਕ ਨਹੀਂ ਹੈ ਜੀ।
ਠੀਕ ਹੈ, ਠੀਕ ਹੈ, ਤੇ ਇਹ ਵੀ ਦੇ ਦਿਆਂਗੇ ਆਪਾਂ।
ਹਾਂ, ਹਾਂਜੀ, ਇਹ ਵੀ ਦੇ ਦਿਆਂਗੇ।
ਓਕੇ, ਸੋ ਦੋਸਤੋ ਇਹ ਜੋ ਸਮਾਨ ਸੀਗਾ, ਭਾਵੇਂ ਉਹ ਗਾਵਾਂ ਹੈ ਤੇ ਭਾਵੇਂ ਮਿਲਕਿੰਗ ਮਸ਼ੀਨ ਹੈ, ਉਹ ਤੁਹਾਨੂੰ ਦੱਸਤਾ, ਜੋ ਕੰਡੀਸ਼ਨ ਹੈ ਉਹ ਵੀ ਦੱਸਤੀ। ਫਰੇਮ ਵਗੈਰਾ ਜਿਹੜੇ ਉਹ ਤੁਹਾਨੂੰ ਨਾਲ ਮਿਲ ਜਾਣਗੇ। ਮਸ਼ੀਨ ਤੁਸੀਂ ਬਿਲਕੁਲ ਨਵੀਂ ਚੱਕਣ ਜਾਂਦੇ ਹੋ ਤਾਂ ਇਸੇ ਰੇਟ ਹੀ ਪੈਣੀ ਹੈ, ਕਿਉਂਕਿ ਬਾਈ ਹੋਰਾਂ ਨੇ ਵੀ ਹੁਣੀ ਖਰੀਦੀ ਹੈ। ਬਾਕੀ ਗੱਲਬਾਤ ਕਰ ਲਿਓ ਜੇ ਕੀ ਇਹਦੇ ਚੋਂ ਮਾਨਤਾਨ ਵੀਰ ਤੁਹਾਡਾ ਕਰਦਾ। ਪਰ ਮੈਂ ਇਦਾਂ ਦੇ ਕੇਸ 'ਚ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਵੀ ਕੋਸ਼ਿਸ਼ ਕਰਿਆ ਕਰੋ ਜਿੰਨੇ ਦੀ ਚੀਜ਼ ਮਿਲਦੀ ਹੈ, ਥੋੜ੍ਹਾ ਬਹੁਤ ਤਾਂ ਚਲੋ ਇੱਧਰ ਉੱਧਰ ਹੋਣਾ ਹੀ ਹੁੰਦਾ, ਤੁਹਾਨੂੰ ਵੀ ਫਾਇਦਾ ਹੋ ਜਾਣਾ ਉਹਦੇ ਨਾਲ। ਪਰ ਕਈ ਵਾਰ ਅਸੀਂ ਜ਼ਿਆਦਾ ਸੋਚ ਲੈਂਦੇ ਹਾਂ ਤਾਂ ਫਿਰ ਉਵੇਂ ਨਾ ਮਤਲਬ ਕੋਈ ਵੀ ਵੀਰ ਲਾਹਾ ਨਾ ਲੈਣ ਦੀ ਕੋਸ਼ਿਸ਼ ਕਰੇ। ਆਪਦੀ ਪਸੰਦ ਖਰੀਦਣੀ ਹੈ ਤੇ ਜੱਚਦੇ ਪਸ਼ੂ ਖਰੀਦਣੇ ਆ ਤੁਸੀਂ। ਰੇਟ ਵੀਡੀਓ 'ਚ ਕਰਤੇ ਆ, ਗੱਲਬਾਤ ਕਰ ਲਿਓ ਜੇ ਬਾਈ ਇਹਦੇ 'ਚੋਂ ਕੀ ਤੁਹਾਡਾ ਮਾਨਤਾਨ ਕਰਦਾ। ਦੋਨੇ ਗਾਵਾਂ ਨਾਲ ਬੱਚੇ ਫੀਮੇਲ ਕਾਫ ਹੈ, ਇਹ ਗੱਲ ਮੈਂ ਪਹਿਲਾਂ ਵੀ ਐਡ ਕਰਤੀ ਸੀ। ਤੇ ਇਹ ਇੱਦਾਂ ਦੀਆਂ ਗਾਵਾਂ, ਖਾਸ ਕਰਕੇ ਜਿਹੜੀ 35 ਕਿੱਲੋ ਤੋਂ ਬਾਹਰ ਦੁੱਧ ਦੇ ਰਹੀ ਹੈ ਗਾਂ, ਹਜੇ ਕੁਝ ਦਿਨਾਂ ਦੀ ਸੂਈ ਤੇ ਟਾਰਜਨ ਬੁੱਲ ਦੀ ਵੱਛੀ ਹੈ, ਇਹਦੀ ਵੈਲਿਊ ਨੋਟ ਕਰ ਲਿਓ ਜੇ ਵੀ ਜੰਮਦੀ ਵੱਛੀ ਇੱਕ ਜੇ ਖਰੀਦਣੀ ਹੋਵੇ ਤਾਂ ਕੀ ਰੇਟ 'ਚ ਮਿਲ ਸਕਦੀ ਹੈ, ਕਿਉਂਕਿ ਥਣ ਹਵਾਨੇ ਵੱਲੋਂ ਵੀ ਗਾਂ ਬਾ ਕਮਾਲ ਹੈ। ਵੈੜ ਦੂਜੀ ਵੀ ਚੰਗੀ ਹੈ ਕਿਉਂਕਿ ਉਮਰ ਛੋਟੀ 'ਚ ਪਹਿਲਾ ਸੂਆ ਸੂਈ ਹੈ, ਪਰ ਇਹਦਾ ਥਣ ਹਵਾਨਾ ਤਾਂ ਅਲੱਗ ਚੀਜ਼ ਦਿਸਦੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਨਗ ਵਿਕਰੀ ਵਾਲੇ ਆ, ਤੁਸੀਂ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।